ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ ਜਸਮੀਤ ਸਿੰਘ ਭਾਟੀਆ ਜੀ ਅੱਜ ਇੱਕ ਵਾਰ ਫਿਰ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਲੈਂਡਮਾਰਕ ਇਮੀਗ੍ਰੇਸ਼ਨ ਨੂੰ ਰਿਪਰੈਜ਼ੈਂਟ ਕਰਦੇ ਨੇ। ਔਰ ਜਸਮੀਤ ਭਾਟੀਆ ਜੀ ਦੀ ਕੰਪਨੀ ਸਿਰਫ ਇੰਡੀਆ ਦੇ ਵਿੱਚ ਨਹੀਂ, ਕੈਨੇਡਾ ਦੇ ਵਿੱਚ ਵੀ ਆਪਰੇਟ ਕਰ ਰਹੀ ਹੈ। ਸੋ ਕੈਨੇਡਾ ਦੇ ਵਿੱਚੋਂ ਕਿਸ ਤਰ੍ਹਾਂ ਦੀਆਂ ਖਬਰਾਂ ਨੇ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਨੂੰ ਲੈ ਕੇ, ਕਿਉਂਕਿ ਸਟੂਡੈਂਟ ਸਭ ਤੋਂ ਵੱਧ ਇਸ ਗੱਲ ਨੂੰ ਲੈ ਕੇ ਚਿੰਤਤ ਨੇ, ਭਾਵੇਂ ਕਿਊਬਿਕ ਦੇ ਵਿੱਚ ਜਿਹੜੀ ਉਹਨਾਂ ਦੀ COA letter ਹੈ, ਉਹਦੇ ਜ਼ਰੀਏ ਨਹੀਂ ਜ਼ਰੂਰਤ PA letter ਦੀ, ਪ੍ਰੋਵਿੰਸ਼ੀਅਲ ਅਟੈਸਟੇਸ਼ਨ ਦੀ, ਪਰ ਬਾਕੀ ਪ੍ਰੋਵਿੰਸ ਦੇ ਵਿੱਚ ਇਹਦੀ ਜ਼ਰੂਰਤ ਹੈ। ਪਰ ਇਹ ਹਜੇ ਤੱਕ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਬਾਰੇ ਕੋਈ ਵੀ ਅਪਡੇਟ ਕੈਨੇਡਾ ਤੋਂ ਕਿਉਂ ਨਹੀਂ ਆ ਰਿਹਾ? ਕਿ 31 ਮਾਰਚ ਤੱਕ ਹੀ ਸਭ ਨੂੰ ਇੰਤਜ਼ਾਰ ਕਰਨਾ ਪਏਗਾ? ਅਜਿਹੇ ਹਾਲਾਤਾਂ ਦੇ ਵਿੱਚ ਸਟੂਡੈਂਟਸ ਦਾ ਭਵਿੱਖ 31 ਮਾਰਚ ਤੱਕ ਕੀ ਹੈ ਤੇ ਉਸ ਤੋਂ ਬਾਅਦ ਕੀ ਹੈ, ਇਹ ਸਾਰੇ ਵਿਸ਼ਿਆਂ ਤੇ ਅੱਜ ਗੱਲ ਕਰਾਂਗੇ। ਜਸਮੀਤ ਜੀ ਖਾਸ ਤੌਰ ਤੇ ਸਾਡੇ ਨਾਲ ਨੇ। ਜਸਮੀਤ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਉਮੀਦ ਤਾਂ ਸੀ ਕਿ ਫਰਵਰੀ ਦੇ ਅਖੀਰ ਤੱਕ ਕੈਨੇਡਾ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦੇ ਉੱਤੇ ਕਿਸੇ ਨਾ ਕਿਸੇ ਡਿਸੀਜਨ ਤੇ ਪਹੁੰਚ ਜਾਏਗਾ, ਸਟੂਡੈਂਟਸ ਨੂੰ ਪ੍ਰੋਸੀਜਰ ਦੱਸੇਗਾ, ਪਰ ਜਾਣਕਾਰੀਆਂ ਤੁਹਾਡੇ ਜ਼ਰੀਏ ਵੀ ਇਹ ਆ ਰਹੀਆਂ ਨੇ ਕਿ ਹਜੇ ਤੱਕ ਕੋਈ ਅਨਾਉਂਸਮੈਂਟ ਨਹੀਂ ਹੈ। ਕਦੋਂ ਤੋਂ ਇਹਦੇ ਤੇ ਪਿਕਚਰ ਕਲੀਅਰ ਹੋਏਗੀ ਜਾਂ ਪੂਰੀ ਕਲੈਰਿਟੀ ਹੋਏਗੀ? ਤੁਹਾਡਾ ਤਜਰਬਾ ਤੇ ਤੁਹਾਡੀ ਇਨਫੋਰਮੇਸ਼ਨ ਕੀ ਕਹਿੰਦੀ ਹੈ?
ਸਰ, ਦੇਖੋ, ਜਿਹੜਾ ਪ੍ਰੋਸੈਸ ਕੈਨੇਡਾ ਹੁਣ ਸ਼ੁਰੂ ਕਰਨਾ ਚਾਹੁੰਦਾ ਹੈ, ਪਹਿਲੀ ਗੱਲ ਤਾਂ ਆਪਾਂ ਨੂੰ ਇਹ ਸਮਝਣਾ ਹੈ ਕਿ ਉਹ ਸਿੰਪਲ ਨਹੀਂ ਹੈਗਾ। It is a difficult process.
ਜੀ।
So Canada ਨੇ ਜਿਹੜਾ ਚੇਂਜ ਲਿਆਂਦਾ, ਉਹਦੇ ਹਿਸਾਬ ਨਾਲ ਹਰ ਪ੍ਰੋਵਿੰਸ ਨੂੰ ਉਹਦੀ ਪੋਪੂਲੇਸ਼ਨ ਦੇ ਹਿਸਾਬ ਨਾਲ ਇੱਕ ਨੰਬਰ ਮਿਲੇਗਾ। ਜਿਵੇਂ ਅਲਬਰਟਾ ਦਾ ਨੰਬਰ ਡਿਸਾਈਡ ਹੋ ਗਿਆ ਕਿ 41,000 ਨੰਬਰ ਅਲਬਰਟਾ ਨੂੰ ਮਿਲੇਗਾ।
ਜੀ।
ਸੋ ਹੱਲੇ ਬਾਕੀ ਹੋਰ ਸਸਕੈਚੁਅਨ ਨੂੰ ਸ਼ਾਇਦ 10 ਤੋਂ 12,000 ਨੰਬਰ ਮਿਲੇਗਾ। ਸੋ ਜਿਹੜਾ ਐਸਟੀਮੇਸ਼ਨ ਵੀਡੀਓ ਮੈਂ ਕੀਤਾ ਸੀ ਪਹਿਲਾਂ ਵੀ ਆਪਣੇ ਵਿਊਅਰਸ ਦੇ ਨਾਲ, ਸੋ ਇੱਕ ਐਸਟੀਮੇਸ਼ਨ ਕੀ ਕਹਿੰਦੇ ਬਣਾ ਕੇ ਪਹਿਲਾਂ ਤਾਂ ਇੱਕ ਨੰਬਰ ਮਿਲੇਗਾ ਅਕੋਰਡਿੰਗ ਟੂ ਪੋਪੂਲੇਸ਼ਨ।
ਜੀ
ਫਿਰ ਉਸ ਤੋਂ ਬਾਅਦ ਕੀ ਕਹਿੰਦੇ ਆ, ਜਿਹੜਾ ਐਜੂਕੇਸ਼ਨ ਮਿਨਿਸਟਰੀ ਉਸ ਪ੍ਰੋਵਿੰਸ਼ੀਅਲ ਮਿਨਿਸਟਰੀ ਹੋਏਗੀ, ਉਹ ਮਿਨਿਸਟਰੀ ਡਿਸਾਈਡ ਕਰੇਗੀ ਕਿਹੜੇ ਕਾਲਜ ਨੂੰ ਕਿੰਨਾ ਨੰਬਰ ਦੇਣਾ। ਉਹਦੇ ਪੰਜ ਪੈਰਾਮੀਟਰ ਹੈ, ਉਹਦੇ ਪੰਜ ਪੈਰਾਮੀਟਰ।
ਜੀ।
ਲਾਸਟ ਈਅਰ ਪਰਫਾਰਮੈਂਸ, ਕਿ ਲਾਸਟ ਈਅਰ ਕਿੰਨੇ ਬੱਚੇ ਉਸ ਕੀ ਕਹਿੰਦੇ ਆ ਕਾਲਜ ਚ ਪੜ੍ਹਨ ਆਏ। ਸੈਕੰਡ ਜਿਹੜਾ ਮੇਜਰ ਹੈ ਅਕੋਮੋਡੇਸ਼ਨ, ਕਿ ਜਿਹੜੇ ਉੱਥੇ ਪੜ੍ਹਨ ਆਏ ਕਾਲਜ ਕੋਲ ਕਿੰਨੀ ਅਕੋਮੋਡੇਸ਼ਨ ਹੈ ਔਰ ਸਿਟੀ ਕੋਲ ਵੈਕੈਂਸੀ ਰੇਟ ਕਿੰਨਾ ਹੈ।
ਜੀ।
ਸੋ ਉਹਨਾਂ ਦੀ ਮਿਊਨਿਸਪੈਲਿਟੀ ਦਾ ਪੁੱਛਿਆ ਜਾ ਰਿਹਾ ਹੈ ਕਿ ਉਹਨਾਂ ਦੀ ਮਿਊਨਿਸਪੈਲਿਟੀ ਸਿਟੀ 'ਚ ਵੈਕੈਂਸੀ ਰੇਟ ਕਿੰਨਾ ਹੈ।
ਥਰਡ ਇੰਪੋਰਟੈਂਟ ਹੈ ਕਿ ਉਹ ਕਾਲਜ ਸਟੂਡੈਂਟ ਸਰਵਿਸਿਜ਼ ਕਿੱਦਾਂ ਦੀਆਂ ਦੇ ਰਿਹਾ, ਉਹਨਾਂ ਕੋਲ ਮੈਂਟਲ ਜਿਹੜੇ ਕੀ ਕਹਿੰਦੇ ਸਟ੍ਰੈਸ ਸੰਭਾਲਣ ਵਾਲੇ ਸਾਈਕੋਲੋਜਿਸਟ ਹੈਗੇ ਆ, ਇੰਟਰਨੈਸ਼ਨਲ ਸਟੂਡੈਂਟ ਨੂੰ ਸਪੋਰਟ ਕਰਨ ਲਈ ਮੈਨੇਜਰਸ ਹੈਗੇ ਆ, ਔਰ ਕੀ ਕਹਿੰਦੇ ਉਹਨਾਂ ਦੇ ਸਕੂਲ ਦੀ ਅਟੈਂਡੈਂਸ ਕਿੰਨੀ ਹੈ ਉਹਨਾਂ ਦੇ ਸਕੂਲ ਦਾ। Fourth important is drop out, ਕਿ ਉਹ ਸਕੂਲ ਚੋਂ ਡ੍ਰੌਪ ਆਊਟ ਕਿੰਨੇ ਹੁੰਦੇ ਆ। ਸੋ ਇਹ ਵੀ ਚੈੱਕ ਕੀਤਾ ਜਾ ਰਿਹਾ ਕਿ ਕਿਹੜੇ ਕਾਲਜ ਚੋਂ ਡ੍ਰੌਪ ਆਊਟ ਕਿੰਨੇ ਹੁੰਦੇ ਆ। ਸੋ ਹਾਂ, ਕਾਫੀ ਸਾਰੇ ਪੈਰਾਮੀਟਰਸ ਹੈ, ਕਾਫੀ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਇਸ ਟਾਈਮ ਤੇ ਮਿਨਿਸਟਰੀ ਨੇ ਦੇਖਣੀ ਹੈ। ਫਿਰ ਇੰਡੀਵਿਜੂਅਲੀ ਕਾਲਜ ਨਾਲ ਮੀਟਿੰਗ ਕੀਤੀ ਜਾ ਰਹੀ ਹੈ ਕਿ ਤੁਹਾਨੂੰ ਕਿੰਨੇ ਨੰਬਰ ਦਿੱਤੇ ਜਾਣ ਔਰ ਕਿੱਦਾਂ ਦਿੱਤੇ ਜਾਣ, ਤੁਸੀਂ ਆਪਣਾ ਪਲਾਨ ਸਬਮਿਟ ਕਰੋ। ਸੋ ਮੈਨੂੰ ਲੱਗਦਾ ਕਿ ਇੱਕ ਜਿਹਨੂੰ ਕਹਿੰਦੇ ਆ ਕਿ ਬਹੁਤ ਹੀ ਵੱਡੇ ਕੰਮ ਨੂੰ ਹੱਥ ਲਾ ਲਿਆ ਕੈਨੇਡਾ ਨੇ। ਸੋ 31 ਮਾਰਚ ਵੀ ਮੈਂ ਕਹਾਂਗਾ ਉਹਦੇ ਲਈ ਬਹੁਤ ਸ਼ਾਰਟ ਟਾਈਮ ਹੈਗਾ, but we are very hopeful ਕਿ ਸ਼ਾਇਦ ਜਲਦ ਤੋਂ ਜਲਦ ਇਹਦੇ ਤੇ ਕੁਛ ਨਾ ਕੁਛ ਜਲਦੀ ਆਏ। ਫਿਰ ਹੈ ਕਿ ਜਿਹੜਾ CAQ issue ਕਰੇਗਾ, ਉਹ ਕਿਹੜਾ ਸੌਫਟਵੇਅਰ ਕਰੇਗਾ, ਕਿਉਂਕਿ ਉਹ ਮੈਨੂਅਲੀ ਇੰਨੇ ਸੀ ਉਹ CAQ ਕਹਿੰਦਾ PAL, provincial attestation letter, manually issue ਕਰਨੇ ਤਾਂ ਬੜੇ ਮੁਸ਼ਕਿਲ ਹੈ। ਬਟ ਇਹ ਡਿਸਾਈਡ ਹੋ ਚੁੱਕਿਆ ਕਿ ਪਹਿਲਾਂ ਕਾਲਜ ਐਡਮਿਸ਼ਨ ਦੇਗਾ, ਫਿਰ ਕਾਲਜ ਉਹਨੂੰ ਕੀ ਕਹਿੰਦੇ ਆ ਫੀਸ ਡਿਪੋਜ਼ਿਟ ਕਰਾਏਗਾ ਬੱਚਾ, ਫਿਰ LOA ਆਏਗੀ ਔਰ ਫਿਰ PAL ਆਏਗਾ। ਇਹ ਨਹੀਂ ਹੈ ਕਿ PAL ਪਹਿਲਾਂ ਹੀ ਆ ਜਾਏਗਾ। ਸੋ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਉਸ ਤੋਂ ਬਾਅਦ ਆਏਗੀ। ਸੋ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦਾ ਜਿਹੜਾ ਡਿਜੀਟਲ ਕਰਨ ਦਾ ਇਹਨਾਂ ਦਾ ਪਲਾਨ ਹੈ, ਉਹ 12 ਮਹੀਨਿਆਂ ਦਾ।
ਜੀ, ਅੱਛਾ, 12 ਮਹੀਨੇ ਤੱਕ ਇਹ ਪੂਰੀ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਨੂੰ ਡਿਜੀਟਲ ਕਰਨਗੇ।
ਉਹ 12 ਹਫ਼ਤਿਆਂ ਦਾ, 12 12 ਹਫ਼ਤਿਆਂ ਦਾ।
12।
ਸੋ ਜਿਹੜਾ ਡਿਜੀਟਲ ਕਰਨ ਦਾ ਪਲਾਨ ਹੈ, ਉਹ ਕੀ ਕਹਿੰਦੇ ਆ 12 ਹਫ਼ਤਿਆਂ ਦਾ। So it is not that ਕਿ ਅੱਜ ਹੀ ਡਿਜੀਟਲ ਹੋ ਜਾਣਗੇ provincial attestation letter, so it will take time. So ਕੀ ਕਹਿੰਦੇ ਆ, ਉਹ ਹੁਣ 31 ਮਾਰਚ ਤੋਂ ਪਹਿਲਾਂ ਮੈਨੂਅਲੀ ਸ਼ੁਰੂ ਹੋਣਗੇ ਔਰ ਹੌਲੀ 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 ਹੋ ਕੇ ਉਹ ਡਿਜੀਟਲ ਹੋ ਜਾਣਗੇ। ਸੋ ਇੱਕ ਸੌਫਟਵੇਅਰ ਡਿਸਾਈਡ ਕੀਤਾ ਗਿਆ ਉਹਨਾਂ ਵੱਲੋਂ, ਲੇਟਰ ਔਨ ਸਾਰਿਆਂ ਨੂੰ ਪਤਾ ਲੱਗ ਜਾਏਗਾ ਜਿਹੜੇ ਸੌਫਟਵੇਅਰ ਦੇ ਉੱਤੇ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰਸ ਇਸ਼ੂ ਹੋਣਗੇ। ਸੋ ਤੁਸੀਂ ਆਪੇ ਹੀ ਸੁਰਿੰਦਰ ਜੀ, ਆਪਾਂ ਸਮਝਦਾਰ ਹਾਂ ਕਿ ਬਹੁਤ ਚੀਜ਼ਾਂ ਨੂੰ ਕੀ ਕਹਿੰਦੇ ਆ ਕੈਨੇਡਾ ਤਵੱਜੋ ਦੇ ਰਿਹਾ ਇਸ ਟਾਈਮ, ਓਨਲੀ ਫॉਰ ਕੀ ਕਹਿੰਦੇ ਆ, only for student services, students career, student ਨੂੰ ਜੌਬ ਮਿਲੇ, ਸਟੂਡੈਂਟ ਨੂੰ ਪੀਆਰ ਮਿਲੇ, ਐਂਡ ਜਿਹੜੀ ਕੈਨੇਡਾ ਦੀ ਰੈਪੂਟੇਸ਼ਨ ਡਾਊਨ ਜਾ ਰਹੀ ਸੀ, ਉਹਨੂੰ ਅਪ ਕੀਤਾ ਜਾਏ। ਸੋ ਇਹ ਸਾਰੀਆਂ ਚੀਜ਼ਾਂ ਕੀ ਕਹਿੰਦੇ ਆ, ਮੈਂ ਕਹਾਂਗਾ ਕਿ ਮੈਂ ਬਹੁਤ ਬਾਰੀਕੀ ਨਾਲ ਦੱਸੀਆਂ ਕਿ ਜਿਹੜੀਆਂ ਚੀਜ਼ਾਂ ਮੈਟਰ ਕਰਨਗੀਆਂ। ਸੋ ਇਹ ਬਹੁਤ ਬਾਰੀਕੀ ਬਾਰੀਕੀ ਵਾਲੀਆਂ ਚੀਜ਼ਾਂ ਜਿਹੜੀਆਂ ਕਿਸੇ ਨੂੰ ਨਹੀਂ ਵੀ ਪਤਾ, ਸੋ ਉਹ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ।
ਨਹੀਂ, ਬਿਲਕੁਲ ਬਿਲਕੁਲ।
So hopeful, we are really hopeful ਕਿ ਜਲਦ ਹੀ ਕੈਨੇਡਾ ਦਾ ਜਿਹੜਾ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਵਾਲਾ ਚੀਜ਼ ਹੈ। ਬਟ ਇਸ ਚੀਜ਼ 'ਚ ਮੈਂ ਸਾਰਿਆਂ ਬੱਚਿਆਂ ਨੂੰ ਇੱਕ ਇਹ ਚੀਜ਼ ਦੱਸਦਾ ਕਿ ਇਹਦੇ ਵਿੱਚ ਆਪਾਂ ਪਤਾ ਕਿੱਥੇ ਫਸਾਂਗੇ, ਕਿ ਜਦੋਂ ਜਿਹੜੇ ਕਾਲਜ 10,000 ਬੱਚਾ ਲੈਂਦਾ ਸੀ, ਜੇ ਉਹਨੂੰ 4000 ਬੱਚੇ ਦੀ ਸੀਟ ਮਿਲੇਗੀ ਤਾਂ ਸਮਝ ਲਓ ਬੱਚਿਆਂ ਨੂੰ ਸਤੰਬਰ 'ਚ ਵੀ ਸੀਟ ਨਹੀਂ ਮਿਲੇਗੀ।
ਜਿਹੜੇ ਸਟੂਡੈਂਟ ਹੱਲੇ ਨਹੀਂ ਅਪਲਾਈ ਕਰ ਰਹੇ ਕਿਤੇ ਨਾ ਕਿਤੇ ਜਿੱਥੇ ਸੀਟ ਅਵੇਲੇਬਲ ਹੈਗੀ ਹੈ, ਉਹਨਾਂ ਨੂੰ ਮੇਰੀ ਇੱਕ ਐਡਵਾਈਸ ਹੈ ਕਿ ਆਪਾਂ ਜਲਦ ਤੋਂ ਜਲਦ ਅਪਲਾਈ ਕਰੀਏ, because this is going to be really tough thing to get seats also.
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਮੰਨੋ ਕੋਈ ਕਾਲਜ ਹੈ ਜਿਹਦੇ ਕੋਲੇ 10,000 ਸੀਟਾਂ ਦੀ ਪਹਿਲਾਂ ਕਪੈਸਿਟੀ ਸੀ, ਇਹ ਵੀ ਹੋ ਸਕਦਾ ਉਹਦੀਆਂ ਸੀਟਾਂ ਘਟਾ ਕੇ 5000 ਕਰ ਦੇਣ।
ਬਿਲਕੁਲ ਸਰ, ਬਿਲਕੁਲ, ਇਹ ਵੀ ਹੋ ਸਕਦਾ। ਇਹ ਨਹੀਂ, ਇਹੀ ਹੋਣਾ ਸਰ, ਇਹੀ ਹੋਣਾ।
ਇਹੀ
ਓਨਟਾਰੀਓ 'ਚ ਤਾਂ ਇਹੀ ਹੋਣਾ ਸਰ।
ਇਹਦਾ ਮਤਲਬ ਹੈ ਕਿ ਸਟੂਡੈਂਟ ਜਿਹੜੇ ਪਹਿਲਾਂ ਪਹਿਲਾਂ offer letter ਲੈ ਲੈਣਗੇ, ਕਿਤੇ ਨਾ ਕਿਤੇ ਉਹ ਇੱਕ ਦੌੜ 'ਚ ਬਰਕਰਾਰ ਰਹਿਣਗੇ, ਨਹੀਂ ਤਾਂ ਫਿਰ ਉਹ ਰੇਸ ਤੋਂ ਹੀ ਬਾਹਰ ਹੈ। ਇਹਦਾ ਮਤਲਬ ਹੈ ਕਿ ਫਿਰ ਅਗਰ ਓਨਟਾਰੀਓ ਦੇ ਵਿੱਚ, ਕਿਉਂਕਿ ਸੀਟਾਂ ਤਾਂ ਬਹੁਤ ਲਿਮਟਿਡ ਕਰ ਦਿੱਤੀਆਂ ਜਾਣੀਆਂ ਨੇ, ਤੁਹਾਡੇ ਨਜ਼ਰ, ਤੁਹਾਡੇ ਆਈਡੀਆ ਤੁਸੀਂ ਦੱਸਿਆ ਵੀ ਸੀ, ਓਨਟਾਰੀਓ 'ਚ ਕਿੰਨੇ ਕੁ ਹਜ਼ਾਰ ਸੀਟਾਂ ਹੁਣ ਕੁੱਲ ਰਹਿਣਗੀਆਂ?
ਜੋ ਡਿਸਾਈਡ ਹੋ ਰਿਹਾ ਸਰ, ਬਹੁਤ ਹੀ ਘੱਟ ਹੈ ਨੰਬਰ ਔਰ ਬਹੁਤ ਜਿਹਨੂੰ ਕਹਿੰਦੇ ਆਸ਼ਚਰਯਜਨਕ ਹੈ ਨੰਬਰ। ਕਹਿ ਰਹੇ ਕਿ 1.25 ਲੱਖ ਸੀਟ ਹੀ ਮਿਲੇਗੀ ਓਨਟਾਰੀਓ ਪੂਰੇ ਪ੍ਰੋਵਿੰਸ ਨੂੰ, ਜਿੱਥੇ 30 ਕਾਲਜ ਹੈਗੇ ਆ, 26 ਸਰਕਾਰੀ ਕਾਲਜ ਹੈ, 12 ਯੂਨੀਵਰਸਿਟੀਆਂ।
ਠੀਕ ਹੈ।
ਸੋ 1 ਲੱਖ ਸੀਟ ਨਾਲ ਬਹੁਤ ਹੀ, ਕੀ ਕਹਿੰਦੇ ਆ, ਬਹੁਤ ਹੀ ਮੈਨੂੰ ਲੱਗਦਾ ਕਿ ਓਨਟਾਰੀਓ ਪ੍ਰੋਵਿੰਸ ਨੂੰ ਸਭ ਤੋਂ ਜ਼ਿਆਦਾ ਡੈਂਟ ਪਏਗਾ।
ਇਹਦਾ ਮਤਲਬ ਹੈ ਅਗਰ ਲੱਖ ਸਵਾ ਲੱਖ ਓਨਟਾਰੀਓ ਨੂੰ ਮਿਲਦੀਆਂ ਨੇ, ਫਿਰ ਉਹਦੇ ਵਿੱਚ ਇੰਡੀਅਨ ਸਟੂਡੈਂਟਸ ਨੂੰ ਕਿੰਨੀਆਂ ਮਿਲਦੀਆਂ ਨੇ? ਜੇ ਅਸੀਂ ਮਿਨੀਮਮ 30% ਵੀ ਲਾ ਲਈਏ, ਫਿਰ ਸੀਟਾਂ ਬਹੁਤ ਘਟਣਗੀਆਂ ਓਨਟਾਰੀਓ 'ਚ।
ਸੋ ਕੀ ਕਹਿੰਦੇ ਆ, ਬਿਲਕੁਲ, ਕੀ ਕਹਿੰਦੇ, ਇਹ ਤਾਂ ਪੱਕੀ ਗੱਲ ਹੈ ਕਿ ਸੀਟਸ ਬਹੁਤ, ਜਿਵੇਂ ਹੁਣ ਕੋਈ ਕਾਲਜ 20-20 ਹਜ਼ਾਰ, 22-22 ਹਜ਼ਾਰ ਸੀਟ ਵੀ ਲੈ ਕੇ ਜਾ ਰਹੇ ਸੀ, ਮੇਰੀ ਉਮੀਦ ਹੈ ਕਿ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਡੈਂਟ ਪਏਗਾ।
ਬਿਲਕੁਲ।
ਜਿਹੜੇ 20-22 ਹਜ਼ਾਰ ਸੀਟਾਂ ਬੱਚੇ ਲੈ ਕੇ ਜਾ ਰਹੇ ਸੀ ਇੰਡੀਆ ਤੋਂ ਖਾਸ ਕਰਕੇ, ਉਹਨਾਂ ਨੂੰ ਵੀ ਬਹੁਤ ਸਾਰਾ ਨੰਬਰ ਤੇ ਡੈਂਟ ਪਏਗਾ ਸਰ। ਸੋ ਸਾਰਿਆਂ ਨੂੰ ਮੇਰੀ ਇਹੀ ਰਿਕੁਐਸਟ ਹੈ ਕਿ ਆਪਾਂ ਜਲਦ ਤੋਂ ਜਲਦ offer letter ਅਪਲਾਈ ਕਰੀਏ ਔਰ ਇਨਟੇਕ ਨਾ ਮਿਸ ਕਰੀਏ, ਕਿਉਂਕਿ ਦੇਖੋ, ਪਾਲਿਸੀਜ਼ ਤਾਂ ਜਲਦ ਤੋਂ ਜਲਦ ਬਣ ਹੀ ਜਾਣੀ ਹੈ, ਬਟ ਇਨਟੇਕ ਜੇ ਮਿਸ ਹੋ ਗਿਆ ਤਾਂ ਆਪਾਂ ਨੂੰ 1 ਸਾਲ, 1.5 ਸਾਲ ਵੇਟ ਕਰਨਾ ਪੈ ਸਕਦਾ। Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.